ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਇੱਕ ਸਾਲ ਦੀ ਐਨਐਸਏ ਹੋਰ ਵਧਾਈ ਗਈ। ਭਾਵ ਦੋ ਸਾਲ ਉਹਨਾਂ ਨੇ ਐਨਐਸਏ ਕੱਟੀ, ਤੀਜਾ ਸਾਲ ਹੁਣ ਸ਼ੁਰੂ ਹੋ ਗਿਆ, ਨਵਾਂ ਲਾ ਦਿੱਤਾ। ਪਰ ਨਾਲ ਹੀ ਐਨਐਸਏ ਵਧਣ ਦੇ ਨਾਲ ਇੱਕ ਉਹਨਾਂ ਦੇ ਉੱਤੇ ਬੜੇ ਸੰਗੀਨ ਅਪਰਾਧ ਦੋਸ਼ ਲੱਗਣੇ ਸ਼ੁਰੂ ਹੋ ਚੁੱਕੇ ਹੈ। ਇੱਕ ਕੋਈ ਚੈਟ ਦੀ ਗੱਲ ਕੀਤੀ ਜਾ ਰਹੀ ਹੈ ਕਿ WhatsApp chat ਦੇ ਵਿੱਚ ਕਿਸੇ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਤੇ ਇੱਕ ਦੋਸਤੋ ਨਾਲ ਦੀ ਨਾਲ ਕੋਈ ਫੋਨ ਦੀ ਕਾਲ ਹੈ ਜਿਹੜੀ ਉਹ ਵੀ ਵਾਇਰਲ ਕੀਤੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ। ਉਹਦੇ ਵਿੱਚ ਕਿਸੇ ਗੈਂਗਸਟਰਾਂ ਦੇ ਨਾਲ ਗੱਲਬਾਤ ਕਰਦੇ ਦਿਖਾਇਆ ਗਿਆ ਹੈ। ਲੁੱਟ ਖੋਹ ਦੀਆਂ ਗੱਲਾਂ, ਅਸਲੇ ਦੀਆਂ ਗੱਲਾਂ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਦੇ ਵਿੱਚ ਚੱਲ ਰਹੀਆਂ ਨੇ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਤੇ ਜਿਹੜੇ ਵੀ ਉਹਦੇ ਉੱਤੇ ਕੋਈ ਦੋਸ਼ ਲਾਉਣ ਵਾਲੇ ਬੰਦੇ ਹੈ ਕਿ ਉਹਨਾਂ ਦਾ ਇਹ ਹੱਕ ਬਣਦਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜੇ ਮਾਮਲੇ ਦਰਜ ਸੀ ਉਹਨਾਂ ਦਾ ਕਰਕੇ ਉਹਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਂਦਾ। ਪੰਜਾਬ ਦੇ ਵਿੱਚ ਲਿਆ ਕੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਸਖਤੀ ਦੇ ਨਾਲ ਪੁੱਛਗਿੱਛ ਹੁੰਦੀ, ਜਿੰਨੀ ਵੀ ਪੁੱਛਗਿੱਛ ਹੁੰਦੀ ਸੱਚੀ ਝੂਠੀ ਉਹਨੂੰ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ। ਇੱਥੇ ਥਾਣਿਆਂ ਦੇ ਵਿੱਚ ਪਰਚੇ ਦਰਜ ਹੁੰਦੇ, ਇੱਥੇ ਉਹਨਾਂ ਦੀ ਦੱਸ ਪੁੱਛ ਹੁੰਦੀ, ਲੋਕਾਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਦੱਸਿਆ ਜਾਂਦਾ। ਜੇ ਉਹਨੇ ਕੋਈ ਜੁਰਮ ਕੀਤੇ ਅੰਮ੍ਰਿਤਪਾਲ ਨੇ, ਮੈਂ ਨਹੀਂ ਕਹਿੰਦਾ ਕਿ ਉਹਨੂੰ ਛੱਡਿਆ ਜਾਂਦਾ, ਉਹਦੀ ਨਾ ਸਜ਼ਾ ਦਿੱਤੀ ਜਾਂਦੀ। ਜਿਹੜੇ ਉਹਨੇ ਦੋਸ਼ ਇੱਥੇ ਪੰਜਾਬ ਵਿੱਚ ਕੀਤੇ ਸੀ, ਚਾਹੇ ਉਹ ਅਜਨਾਲੇ ਥਾਣੇ ਦਾ ਹੋਵੇ, ਪੁਲਿਸ ਦੇ ਉੱਤੇ ਕੁੱਟਮਾਰ ਦਾ ਹੋਵੇ, ਚਾਹੇ ਦੋਸਤੋ ਕੋਈ ਗੁਰਪ੍ਰੀਤ ਸਿੰਘ ਹਰੀਨੌ ਹੈ ਉਹਦੇ ਕਾਤਲ ਦਾ ਪਰਚਾ ਉਹ ਹੋਵੇ, ਜਾਂ ਕੋਈ ਹੋਰ ਪਰਚੇ ਜਿੰਨੇ ਵੀ ਉਹਦੇ ਉੱਤੇ ਦਾਇਰ ਹੈ, ਉਹ ਸਾਰੇ ਪਰਚਿਆਂ ਦੀ ਜਿਹੜੀ ਪੁੱਛ ਪੜਤਾਲ ਸੀ ਇੱਥੇ ਪੰਜਾਬ ਸਰਕਾਰ ਨੂੰ ਸਖਤੀ ਦੇ ਨਾਲ ਪੁੱਛਗਿੱਛ ਕਰਕੇ ਜਿਹੜੀ ਬਣਦੀ ਕਾਰਵਾਈ ਉਹ ਕਰਨੀ ਚਾਹੀਦੀ ਸੀ। ਨਾਲੇ ਤੇ ਹੁਣ ਲੋਕਾਂ ਦੇ ਮਨ ਦੇ ਵਿੱਚ ਇੱਕ ਦੁਵਿਧਾ ਬਣੀ ਹੋਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਨੇਚਰ ਕਿਹੋ ਜਿਹਾ ਹੋਵੇਗਾ, ਕਿਉਂਕਿ ਉਹ ਜਦੋਂ ਦੇ ਐਮਪੀ ਜਿੱਤੇ ਹੈ ਉਸ ਤੋਂ ਪਹਿਲਾਂ ਦੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਜਿਨ੍ਹਾਂ ਲੋਕਾਂ ਨੇ ਉਹਨੂੰ ਲੱਖਾਂ ਦੀ ਗਿਣਤੀ 'ਚ ਵੋਟਾਂ ਪਾਈਆਂ ਹੈ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਸ਼ੰਕੇ ਪੈਦਾ ਹੋ ਜਾਂਦੇ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਜਿਸ ਤਰ੍ਹਾਂ ਦੀਆਂ ਜਿਹੜੀਆਂ ਫੋਨ ਕਾਲਾਂ ਨੇ ਉਹ ਵਾਇਰਲ ਕੀਤੀਆਂ ਜਾ ਰਹੀਆਂ, ਕਿਸ ਤਰ੍ਹਾਂ ਦੇ ਉਹਨਾਂ ਦੇ ਉੱਤੇ ਝੂਠੇ ਇਲਜ਼ਾਮ ਲਾਏ ਜਾ ਰਹੇ ਹੈ, ਇਹ ਝੂਠੇ ਸੱਚੇ ਕਿ ਕੀ ਗੱਲ ਹੈ? ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਇਹਨਾਂ ਦੇ ਨਾਲ ਕੋਈ ਮਸਲਾ ਤੇ ਨਹੀਂ? ਇਹਨਾਂ ਦੇ ਵਿੱਚੋਂ ਦਸ ਵੀਹ ਪਰਸੈਂਟ ਅੰਮ੍ਰਿਤਪਾਲ ਉਹਨਾਂ ਦੇ ਨਾਲ ਕੋਈ ਸਹਿਮਤ ਤੇ ਨਹੀਂ ਸੀ ਕਿਸੇ ਲੁੱਟ ਖੋਹ ਦੇ ਵਿੱਚ, ਕਿਸੇ ਨਸ਼ੇ ਦੇ ਵਿੱਚ, ਜਾਂ ਜਿਸ ਤਰ੍ਹਾਂ ਦੀਆਂ ਉਹ ਕਿਸੇ ਕਤਲ ਦੀਆਂ ਗੱਲਾਂ ਕਰ ਰਹੇ ਵਾਰਦਾਤਾਂ ਦੀਆਂ, ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧੀ ਹੈ ਉਹਨਾਂ ਨੂੰ ਗੋਲੀ ਨਾਲ ਉਡਾ ਦਿੱਤਾ ਜਾਵੇ। ਤੇ ਦੋਸਤੋ ਇਹ ਵੀ ਫਿਰ ਮੰਦਭਾਗਾ ਹੀ ਹੈ, ਇਹ ਨਹੀਂ ਹੋਣਾ ਚਾਹੀਦਾ। ਤੇ ਪਰ ਸਰਕਾਰ ਨੂੰ ਜਿਹੜੀ ਐਨ ਐਸ ਏ ਹੈ ਇਹ ਲਾ ਕੇ ਉਹਦੇ ਉੱਤੇ ਨਜਾਇਜ਼ ਧੱਕਾ ਨਹੀਂ ਕਰਨਾ ਚਾਹੀਦਾ, ਕਿਉਂਕਿ ਐਨ ਐਸ ਏ ਨੈਸ਼ਨਲ ਸਿਕਿਉਰਿਟੀ ਐਕਟ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਸਿਆਸੀ ਬੰਦਿਆਂ ਤੇ ਲੱਗਦਾ ਹੈ। ਇਹਨੂੰ ਸਿਆਸੀ ਬੰਦੇ ਜਿਨ੍ਹਾਂ ਦੇ ਕੋਲੇ ਸਰਕਾਰਾਂ ਹੁੰਦੀਆਂ, ਜ਼ੋਰ ਹੁੰਦੀਆਂ, ਉਹ ਇਹਨੂੰ ਜ਼ੋਰ ਦੇ ਨਾਲ ਲਾਉਂਦੀਆਂ। ਨਾ ਕੋਈ ਤਰੀਕ ਪੈਂਦੀ ਹੈ, ਨਾ ਕੋਈ ਚਲਾਨ ਪੇਸ਼ ਹੁੰਦਾ ਹੈ। ਧੱਕੇ ਦੇ ਨਾਲ ਕਿਸੇ ਬੰਦੇ ਨੂੰ ਜੇਲ੍ਹ ਦੇ ਵਿੱਚ ਸਾਲ ਰੱਖਣਾ, ਦੋ ਸਾਲ ਰੱਖਣਾ, ਤਿੰਨ ਸਾਲ ਰੱਖਣਾ, ਇੱਥੋਂ ਤੱਕ ਜਿਵੇਂ ਅੰਮ੍ਰਿਤਪਾਲ ਨਾਲ ਹੋਇਆ, ਇਹ ਤੇ ਬਹੁਤ ਹੀ ਮਾੜਾ ਕਾਨੂੰਨ ਹੈ। ਕਹਿ ਲਈਏ ਸਿਆਸੀ ਬੰਦਿਆਂ ਦਾ ਬਣਾਇਆ ਹੋਇਆ ਕਾਨੂੰਨ ਹੈ। ਦੋਸਤੋ, ਪਹਿਲਾਂ ਵੀ ਇਹ ਕਈ ਵਾਰ ਕਾਨੂੰਨ ਆਇਆ। ਰੋਲਟ ਐਕਟ ਉੱਨੀ ਸੌ ਉੱਨੀ ਦੇ ਵਿੱਚ ਇਹਦਾ ਨਾਂ ਰੋਲਟ ਐਕਟ ਰੱਖਿਆ ਸੀਗਾ ਅੰਗਰੇਜ਼ਾਂ ਨੇ। ਉਦੋਂ ਜਲਿਆਂ ਵਾਲੇ ਬਾਗ ਦੇ ਵਿੱਚ ਡਾਕਟਰ ਸਤਪਾਲ ਕਿਚਲੂ, ਮਹਾਤਮਾ ਗਾਂਧੀ, ਕਿੰਨੇ ਲੋਕਾਂ ਨੇ ਉਦੋਂ ਜਲਿਆਂ ਵਾਲੇ ਬਾਗ ਦੇ ਵਿੱਚ ਉੱਨੀ ਸੌ ਉੱਨੀ 'ਚ ਇਹਦਾ ਵਿਰੋਧ ਕੀਤਾ ਸੀ, ਇਹੀ ਕਾਨੂੰਨ ਦਾ, ਰੋਲਟ ਐਕਟ ਦਾ, ਕਿ ਇਹ ਕਾਲਾ ਕਾਨੂੰਨ ਹੈ, ਇਹਨੂੰ ਵਾਪਸ ਲਓ। ਉਦੋਂ ਦੋਸਤੋ ਵਾਪਸ ਲਿਆ, ਕਿੰਨੇ ਲੋਕ ਮਰੇ। ਬਾਅਦ ਦੇ ਵਿੱਚ ਅੰਗਰੇਜ਼ਾਂ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ ਫਿਰ ਇਹ ਕਾਨੂੰਨ ਲਿਆਂਦਾ ਗਿਆ ਜਦੋਂ ਨਹਿਰੂ ਦੀ ਸਰਕਾਰ ਬਣੀ। ਉਦੋਂ ਦੋਸਤੋ ਇਹਦਾ ਨਾਂ ਬਦਲ ਕੇ ਹੋਰ ਰੱਖਿਆ ਗਿਆ, ਜਿਹਨੂੰ ਕਾਲਾ ਕਾਨੂੰਨ ਆਖਿਆ ਜਾਂਦਾ। ਬਾਅਦ ਦੇ ਵਿੱਚ ਉੱਨੀ ਸੌ ਉਣਹੱਤਰ ਦੇ ਵਿੱਚ ਇਹ ਫਿਰ ਕਾਨੂੰਨ ਆਇਆ, ਅੱਸੀ ਦੇ ਵਿੱਚ ਫਿਰ ਵਾਪਸ ਲੈ ਲਿਆ, ਫਿਰ ਫਿਰ ਦੁਬਾਰਾ ਆਇਆ। ਇਸ ਤਰ੍ਹਾਂ ਕਦੇ ਇਹਦਾ ਨਾਂ ਪੋਟਾ, ਕਦੇ ਇਹਦਾ ਨਾਂ ਯੂਏਪੀਏ, ਕਦੇ ਇਹਦਾ ਨਾਂ ਮੀਸਾ ਕਾਨੂੰਨ, ਵੱਖ-ਵੱਖ ਇਹਦੇ ਕਾਨੂੰਨ, ਕਿਤੇ ਇਹਦਾ ਨਾਂ ਟਾਡਾ ਕਾਨੂੰਨ, ਇਸ ਤਰ੍ਹਾਂ ਦਾ ਇਹਦਾ ਨਾਂ ਰੱਖ ਕੇ ਦੋਸਤੋ ਇਹਨੂੰ ਵਰਤਿਆ ਗਿਆ। ਕਿਹਦੇ ਉੱਤੇ? ਸਿਆਸੀ ਲੋਕਾਂ ਤੇ ਵਰਤਿਆ ਗਿਆ, ਸਿਆਸੀ ਲੋਕਾਂ ਨੂੰ ਜੇਲ੍ਹਾਂ ਵਿੱਚ ਰੱਖਣਾ। ਇਸ ਲਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਣ ਦੀ ਬਜਾਏ ਉਹਨੂੰ ਪੰਜਾਬ ਦੇ ਵਿੱਚ ਲਿਆ ਕੇ ਜਿੰਨੇ ਵੀ ਪਰਚੇ ਐ ਪੁੱਛ-ਗਿੱਛ ਕਰਕੇ ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਚਾਹੀਦਾ ਸੀ। ਨਾਲੇ ਤੇ ਲੋਕਾਂ ਦੇ ਮਨ ਦੇ ਵਿੱਚ ਦੁਬਿਧਾ ਬਣੀ ਹੋਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਕੀ ਕਰਦਾ ਹੈ। ਇੱਥੇ ਪੰਜਾਬ 'ਚ ਲਿਆਂਦਾ ਹੁੰਦਾ, ਉਹਦਾ ਚਲਾਨ ਪੇਸ਼ ਹੁੰਦਾ, ਉਹਦੀਆਂ ਤਰੀਕਾਂ ਪੈਂਦੀਆਂ, ਦੱਸ ਪੁੱਛ ਹੁੰਦੀ ਤੇ ਨਾਲੇ ਦੋਸਤੋ ਲੋਕਾਂ ਨੂੰ ਪਤਾ ਚੱਲ ਜਾਂਦਾ, ਨਾਲੇ ਪਰਿਵਾਰਾਂ ਨੂੰ ਦੁੱਖ ਤਕਲੀਫ ਨਾ ਆਉਂਦੀ। ਇੱਕ ਪਾਸੇ ਹੁਣ ਉਹਦੇ ਤੇ ਝੂਠੇ ਇਲਜ਼ਾਮ ਲਾਏ ਜਾ ਰਹੇ ਹੈ, ਦੂਜੇ ਪਾਸੇ ਐਨ ਐਸ ਏ ਵਧਾਈ ਜਾ ਰਹੀ ਹੈ, ਕੋਈ ਸਮਝ ਨਹੀਂ ਆਉਂਦੀ। ਪਰ ਜਿਹੜੇ ਬੰਦੇ ਦੋਸਤੋ ਉਹਦੇ ਉੱਤੇ ਦੋਸ਼ ਲਾਉਂਦੇ ਐ, ਚਾਹੇ ਉਹਨਾਂ 'ਚ ਰਵ ਬਿੱਟੂ ਹੋਵੇ, ਰਵਨੀਤ ਬਿੱਟੂ, ਚਾਹੇ ਬਿਕਰਮ ਮਜੀਠੀਆ ਸਾਹਿਬ ਹੋਣ ਤੇ ਚਾਹੇ ਰਾਜਾ ਵੜਿੰਗ ਹੋਵੇ, ਇਹ ਜਿਹੜੇ ਬੰਦੇ ਐ ਸਿਆਸੀ ਪਾਰਟੀਆਂ ਦੇ ਬੰਦੇ ਆ ਤਿੰਨਾਂ ਦੇ, ਇੱਕ ਬੀਜੇਪੀ ਦਾ ਬੰਦਾ ਹੈ, ਇੱਕ ਅਕਾਲੀ ਦਲ ਦਾ ਬੰਦਾ ਹੈ ਦੋਸਤੋ, ਇੱਕ ਕਾਂਗਰਸ ਦਾ ਬੰਦਾ ਹੈ, ਆਮ ਪਾਰਟੀ ਦੀ ਸਰਕਾਰ ਹੋ ਗਈ। ਇਹ ਸਾਰੇ ਬੰਦੇ ਉਹਦੇ ਉੱਤੇ ਸਿਆਸੀ ਤੌਰ ਤੇ ਇਹਨਾਂ ਦਾ ਸ਼ਰੀਕ ਹੋਣ ਕਰਕੇ ਅੰਮ੍ਰਿਤਪਾਲ ਇਹ ਝੂਠੇ ਦੋਸ਼ ਲਾਉਂਦੇ ਐ। ਇਹਨਾਂ ਨੇ ਪਹਿਲਾਂ ਵੀ ਬੜੇ ਦੋਸ਼ ਲਾਏ ਐ। ਛੋਟੀ ਜਿਹੀ ਗੱਲ ਦਾ ਬਾਤ ਦਾ ਬਤੰਗੜ ਬਣਾਉਣਾ ਇਹ ਦੋਸਤੋ ਮਜੀਠੀਏ ਵਰਗਿਆਂ ਨੂੰ, ਬਿੱਟੂ ਵਰਗਿਆਂ ਨੂੰ ਆਉਂਦਾ ਹੈ। ਗੱਲ ਛੋਟੀ ਜਿਹੀ ਹੁੰਦੀ ਹੈ, ਉਹਨੂੰ ਬਹੁਤ ਵੱਡੀ ਬਣਾ ਕੇ ਪੇਸ਼ ਕਰਨਾ। ਦੋਸਤੋ, ਜੇ ਕਿਸੇ WhatsApp group ਦੇ ਵਿੱਚ ਚੈਟ ਹੋਈ ਹੈ, ਕਿਸੇ ਨੂੰ ਮਾਰਨ ਦੀ ਗੱਲ ਕਰੀ ਹੈ, ਤੇ ਉਹਦੇ ਨਾਲ ਅੰਮ੍ਰਿਤਪਾਲ ਦਾ ਕੀ ਮਸਲਾ, ਅੰਮ੍ਰਿਤਪਾਲ ਦਾ ਕੀ ਮੇਲ ਜੋਲ? ਉਹ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ, ਉਹ WhatsApp group ਚਲਾ ਨਹੀਂ ਸਕਦਾ, ਉਹਦੇ ਨਾਂ ਤੇ ਜਿੰਨੇ ਮਰਜ਼ੀ ਲੋਕ WhatsApp group ਬਣਾਈ ਜਾਣ।
ਇੱਥੇ ਅਸੀਂ ਦਸ ਬੰਦੇ ਇਕੱਠੇ ਹੋ ਕੇ ਗਰੁੱਪ ਬਣਾ ਲਾਂਗੇ, ਉਹਦਾ ਨਾਂ ਰੱਖ ਲਾਂਗੇ ਵਾਰਸ ਪੰਜਾਬ ਦੇ ਅੰਮ੍ਰਿਤਪਾਲ, ਤੇ ਉਹਦੇ ਵਿੱਚ ਪੁੱਠੀਆਂ ਸਿੱਧੀਆਂ ਗੱਲਾਂ ਲਿਖ ਕੇ ਇਹ ਤੇ ਉਹਨੂੰ ਫਸਾਉਣ ਦੀ ਚਾਲ ਵੀ ਹੋ ਸਕਦੀ ਹੈ। ਜਿਹੜੇ ਬੰਦਿਆਂ ਨੇ ਦੋਸ਼ ਲਾਏ ਹੈ, ਹੋ ਸਕਦਾ ਇਹਨਾਂ ਬੰਦਿਆਂ ਨੇ ਕਿਸੇ ਬੰਦੇ ਨੂੰ ਪੈਸੇ ਦੇ ਕੇ, ਕਰੋੜ ਦੋ ਕਰੋੜ ਰੁਪਈਆ ਦੇ ਕੇ ਉਹ ਤੋਂ ਚੈਟ ਕਰਾਤੀ ਹੋਵੇ ਕਿ ਇਹਨੂੰ ਫਸਾਉਣਾ ਹੈ। ਇਸ ਤਰ੍ਹਾਂ ਨਹੀਂ ਚਾਹੀਦਾ। ਪੰਜਾਬ ਪੁਲਿਸ ਨੂੰ ਬੇਨਤੀ ਹੈ, ਉਹਨਾਂ ਨੇ ਬੜਾ ਸੋਹਣਾ ਕੀਤਾ, ਨਾਲ ਦੀ ਨਾਲ ਉਹਨਾਂ ਨੇ ਪਰਚਾ ਦਰਜ ਕਰਤਾ। ਜਿਹੜੀ ਚੈਟ ਹੈ ਜਾਂ ਫੋਨ ਕਾਲ ਹੈ ਦੋਸਤੋ, ਉਹਦੀ ਜਾਂਚ ਹੋ ਰਹੀ ਹੈ। ਉਹਦੀ ਜਾਂਚ ਕਰਕੇ ਜਿਹੜੇ ਬੰਦਿਆਂ ਨੇ ਕਸੂਰ ਕੀਤਾ ਹੈ, ਗਲਤ ਚੈਟ ਕੀਤੀ ਹੈ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਨਾ ਕਿ ਇਹ ਕੇਸ ਅੰਮ੍ਰਿਤਪਾਲ ਤੇ ਮੜ੍ਹ ਦਿੱਤੇ ਜਾਣ। ਜਿਹੜੇ ਲੋਕ ਪ੍ਰੈਸ ਕਾਨਫਰੰਸਾਂ ਕਰ ਰਹੇ ਹੈ, ਸਿਆਸੀ ਲੋਕ, ਉਹਨਾਂ ਨੂੰ ਪ੍ਰੈਸ ਕਾਨਫਰੰਸਾਂ ਨਹੀਂ ਕਰਨੀਆਂ ਚਾਹੀਦੀਆਂ ਸੀ। ਪੁਲਿਸ ਨੂੰ ਟਾਈਮ ਦੇਣਾ ਚਾਹੀਦਾ ਸੀ, ਪੁਲਿਸ ਇਨਕੁਆਰੀ ਕਰਦੀ, ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪੁਲਿਸ ਲੋਕਾਂ ਦੇ ਸਾਹਮਣੇ ਲਿਆਉਂਦੀ। ਇਸ ਤਰ੍ਹਾਂ ਦੋਸਤੋ ਇੰਨੀ ਕੁ ਗੱਲਬਾਤ ਸੀ। ਭੁੱਲ ਚੁੱਕ ਦੀ ਖਿਮਾ ਕਰਿਓ। ਗੱਲਬਾਤ ਚੰਗੀ ਲੱਗੀ ਸਾਂਝੀ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।